ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Patiala Fashion Boutique ਤੁਹਾਡਾ ਬਹੁਤ ਬਹੁਤ ਸਵਾਗਤ। ਮੈਂ Deep Sidhu ਅੱਜ ਤੁਹਾਡੇ ਬਹੁਤ ਸੋਹਣੇ ਸੂਟ ਲੈ ਕੇ ਆਈ ਹਾਂ ਤੇ ਜਿਹੜੇ ਵੀ ਤੁਹਾਨੂੰ ਸੂਟ ਪਸੰਦ ਹੋਏ ਜੀ, ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਆਰਡਰ ਦੇ ਦਿਓ। ਇਹ ਅੱਜ ਵਾਲੇ ਸੂਟ ਆਪਾਂ ਵੈਲਵਟ ਤੇ ਦਿਖਾਵਾਂਗੇ। ਤੁਸੀਂ ਕੋਈ ਵੀ ਡਿਜ਼ਾਈਨ, ਕੋਈ ਵੀ ਕਲਰ ਤੇ ਬਣਵਾ ਸਕਦੇ ਹੋ। ਤੇ ਜਿਹੜੇ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ, ਇਹ ਆਪਣੇ ਜਾ ਰਹੇ ਨੇ ਜੀ ਕੈਨੇਡਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਜਿਹੜੀ ਵੀ ਆਪਾਂ ਵੀਡੀਓ ਪਾਉਂਦੇ ਹਾਂ ਤੁਹਾਡੇ ਤੱਕ ਪਹੁੰਚ ਸਕੇ। ਪਿੰਕ ਕਲਰ ਤੋਂ ਆਪਾਂ ਸਟਾਰਟ ਕਰਦੇ ਹਾਂ। ਵੈਲਵਟ ਪਿੰਕ ਕਲਰ ਦਾ ਇਹ ਹੈਗਾ ਆ ਸੂਟ। ਵੈਲਵਟ ਵੀ ਤੁਹਾਨੂੰ ਸੌਫਟ ਵਾਲੀ ਮਿਲੂਗੀ ਜੀ, ਬਹੁਤ ਵਧੀਆ ਵਾਲੀ। ਇਹਦੇ ਉੱਪਰ ਜਿਹੜਾ ਕੰਮ ਕੀਤਾ ਹੋਇਆ ਮਸ਼ੀਨ ਵਰਕ ਦਾ ਕੀਤਾ ਹੋਇਆ ਜੀ। ਕਲੀਆਂ ਆ ਜਾਣਗੀਆਂ ਤੇ ਇੱਥੇ ਬੁੱਟੀਆਂ ਆ ਜਾਣਗੀਆਂ, ਘੇਰੇ ਤੱਕ, ਹਿੱਪ ਤੱਕ ਆ ਜਾਣਗੀਆਂ ਜੀ। ਉੱਪਰ ਤੱਕ ਇਹ ਕਲੀਆਂ ਜਾ ਰਹੀਆਂ ਨੇ ਤੇ ਨੈਕ ਤੇ ਆਪਾਂ ਨੇ ਲੈਸ ਲਗਾ ਦਿੱਤੀ ਹੈ। ਬਾਜੂ ਦਾ ਕੰਮ ਵੀ ਕਲੀ ਦੇ ਨਾਲ ਹੀ ਰਹੂਗਾ, ਜਿਹੜੀ ਕਲੀ ਦੀ ਵੇਲ ਸੀਗੀ, ਤੇ ਉੱਪਰ ਬੁੱਟੀ ਆ ਜੂਗੀ। ਘੇਰੇ ਤੇ ਵੀ ਆਪਾਂ ਨੇ ਲੇਸ ਲਗਾਈ ਹੋਈ ਹੈ। ਨਾਲ ਇਹਦੇ ਰੱਖੀ ਹੋਈ ਹੈ ਜੀ ਆਪਾਂ ਨੇ ਵਾਈਟ ਕਲਰ ਦੀ ਸਲਵਾਰ। ਬਾਕੀ ਜੇ ਤੁਸੀਂ ਆਲ ਓਵਰ ਬਣਾਉਣਾ ਚਾਹੁੰਦੇ ਹੋ, ਆਲ ਓਵਰ ਵੀ ਬਣਾ ਸਕਦੇ ਹੋ। ਵਾਈਟ ਕਲਰ ਦੀ ਸਲਵਾਰ ਰੱਖੀ ਹੈ, ਜਾਂ ਤੁਸੀਂ ਕਿਸੇ ਹੋਰ ਕਲਰ ਕੰਟਰਾਸਟ ਨਾਲ ਵੀ ਬਣਾ ਸਕਦੇ ਹੋ। ਇਹਦੇ ਨਾਲ ਰੱਖਿਆ ਹੋਇਆ ਜੀ ਆਪਾਂ ਨੇ ਹਾਫ ਪਿਓਰ ਦਾ ਦੁਪੱਟਾ। ਇਹ ਦੋ ਸੂਟ ਰੈਡੀ ਕੀਤੇ ਨੇ ਜੀ ਆਪਾਂ ਨੇ ਇੱਕੋ ਜਿਹੇ। ਹਾਫ ਪਿਓਰ ਦਾ ਦੁਪੱਟਾ ਆਪਾਂ ਨੇ ਤਾਂ ਰੈਡੀ ਕੀਤਾ ਜੀ ਕਿਉਂਕਿ ਬਿਲਕੁਲ ਵੀ ਕਲਰ ਜਿਹੜਾ ਸੇਮ ਹੈ, ਪ੍ਰੋਪਰ ਫੁੱਲ ਪਿਓਰ ਚਨੌਨ ਤੇ ਬਣੂਗਾ, ਜਾਂ ਤੁਸੀਂ ਫੁੱਲ ਪਿਓਰ ਦਾ ਚਨੌਨ ਦਾ ਦੁਪੱਟਾ ਲਗਾਇਓ ਇਹਦੇ ਨਾਲ, ਠੀਕ ਹੈ, ਉਹਦੇ ਉੱਪਰ ਇਹ ਕਲਰ ਬਣੂਗਾ। ਵੈਲਵਟ ਦਾ ਤੁਸੀਂ ਕੋਈ ਵੀ ਕਲਰ ਬਣਵਾਉਂਦੇ ਹੋ ਤਾਂ ਪਿਓਰ ਚਨੌਨ ਦਾ ਦੁਪੱਟਾ ਲਗਵਾਇਓ। ਇਹਦੇ ਨਾਲ ਆਪਾਂ ਨੇ ਲਗਾਈ ਹੋਈ ਹੈ ਜੀ ਔਰਗੈਂਜ਼ਾ ਦੀ ਲੈਸ, ਬਹੁਤ ਪਿਆਰੀ ਵਾਈਟ ਕਲਰ ਦੀ, ਠੀਕ ਹੈ ਜੀ। ਸੇਮ ਆਪਾਂ ਨੇ ਇਹਦੇ ਨਾਲ ਦਾ ਇੱਕ ਛੋਟੀ ਜਿਹੀ ਕੁੜੀ ਦਾ ਸੂਟ ਰੈਡੀ ਕੀਤਾ। ਕੰਮ ਸੇਮ ਰਹੇਗਾ ਜੀ ਬਿਲਕੁਲ, ਕੰਟਰਾਸਟ ਵੀ ਸੇਮ ਹੈ। ਜੇ ਤੁਸੀਂ ਇਦਾਂ ਇੱਕੋ ਜਿਹਾ ਸੂਟ ਬਣਵਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਬਣਵਾ ਸਕਦੇ ਹੋ। ਸੇਮ ਇਹਦੇ ਨਾਲ ਵਾਈਟ ਕਲਰ ਦੀ ਸਲਵਾਰ ਰਹੇਗੀ। ਜਿਹੜਾ ਸਲਵਾਰ ਦਾ ਕੱਪੜਾ ਹੈਗਾ ਜੀ ਸਿਲਕ ਦਾ, ਤੇ ਤੁਸੀਂ ਸਿਲਕ ਦੀ ਸਲਵਾਰ ਨਾਲ ਕਿਸੇ ਹੋਰ ਮਤਲਬ ਮੈਚਿੰਗ ਦੇ ਨਾਲ ਵੀ ਰੈਡੀ ਕਰਵਾ ਸਕਦੇ ਹੋ। ਇਹਦੇ ਨਾਲ ਵੀ ਆਪਾਂ ਨੇ ਛੋਟਾ ਜਿਹਾ ਦੁਪੱਟਾ ਰੈਡੀ ਕੀਤਾ ਜੀ, ਠੀਕ ਹੈ। ਵਾਈਟ ਕਲਰ ਦੀ ਇਹਨੂੰ ਲੈਸ ਲਗਾਈ ਹੋਈ ਹੈ, ਹਾਫ ਪਿਓਰ ਦੇ ਦੁਪੱਟਾ ਹੈਗਾ ਜੀ ਇਹਦੇ ਨਾਲ। ਉਹ ਜ਼ਿਆਦਾ ਮਹਿੰਗੇ ਨਹੀਂ ਸੀ ਸੂਟ ਬਣਾਉਣਾ ਚਾਹੁੰਦੇ, ਇਸ ਕਰਕੇ ਆਪਾਂ ਨੇ ਹਾਫ ਪਿਓਰ ਦਾ ਦੁਪੱਟਾ ਲਗਾ ਕੇ ਇਹਨੂੰ ਰੈਡੀ ਕਰ ਦਿੱਤਾ। ਜੇ ਆਪਾਂ ਫੁੱਲ ਪਿਓਰ ਚਨੌਨ ਦਾ ਦੁਪੱਟਾ ਲਾਉਂਦੇ ਹਾਂ ਜੀ, ਸੂਟ ਮਹਿੰਗਾ ਚਲਿਆ ਜਾਂਦਾ। ਇਸ ਕਰਕੇ ਤੁਹਾਡੀ ਮਰਜ਼ੀ ਹੈ ਤੁਸੀਂ ਕਿਹੜਾ ਲਗਵਾਉਣਾ ਚਾਹੁੰਦੇ ਹੋ, ਪਰ ਥੋੜਾ ਜਿਹਾ ਤੁਹਾਨੂੰ ਵੀ ਕੰਪਰੋਮਾਈਜ਼ ਕਰਨਾ ਪਊਗਾ, ਇਹਦੇ 'ਚ ਥੋੜਾ ਜਿਹਾ ਕਲਰ ਦਾ ਫਰਕ ਰਹਿ ਜਾਂਦਾ ਹੈ ਜੀ, ਠੀਕ ਹੈ। ਇਹ ਦੱਸਿਓ ਜੀ ਕਿਵੇਂ ਲੱਗੇ ਸੂਟ।
ਨੈਕਸਟ ਆਪਾਂ ਤੁਹਾਨੂੰ ਮਹਿੰਦੀ ਤੇ ਦਿਖਾਉਂਦੇ ਆ। ਇਹ ਵੀ ਵੈਲਵਟ ਤੇ ਹੈਗਾ ਆ। ਇਹਦਾ ਘੇਰੇ ਦਾ ਕੰਮ ਆ ਜਾਏਗਾ ਜੀ, ਵੇਲ ਪਾਈ ਹੋਈ ਹੈ। ਨੈਕ ਦਾ ਕੰਮ ਬਹੁਤ ਸੋਹਣਾ ਰਹੇਗਾ। ਇਹਦੇ ਉੱਪਰ ਆਪਾਂ ਨੇ ਜਰੀ ਦਾ ਕੰਮ ਕੀਤਾ ਹੋਇਆ, ਕਿਉਂਕਿ ਇਹਦੇ ਨਾਲ ਕੰਟਰਾਸਟ ਸਲਵਾਰ ਨਹੀਂ ਸੀ ਹੈਗੀ। ਬਾਜੂ ਦਾ ਕੰਮ ਵੀ ਦੇਖੋ ਪੂਰਾ ਵੇਲ ਨਾਲ ਕੀਤਾ ਹੋਇਆ। ਇਹ ਆਲ ਓਵਰ ਸੀਗਾ ਸੂਟ ਜੀ, ਮਹਿੰਦੀ ਕਲਰ ਦਾ ਹੀ, ਨਾਲ ਇਹਦੇ ਸਲਵਾਰ ਆਪਾਂ ਨੇ ਸਟਿਚ ਕੀਤੀ ਹੋਈ ਹੈ। ਇਹਦੇ ਨਾਲ ਕੀਤਾ ਹੋਇਆ ਜੀ ਚਨੌਨ ਦਾ ਦੁਪੱਟਾ, ਗੋਲਡਨ ਗੋਟਾ ਲਗਾ ਕੇ ਰੈਡੀ ਕੀਤਾ ਹੋਇਆ ਜੀ ਦੁਪੱਟਾ ਆਪਾਂ। ਇਹ ਆਲ ਓਵਰ ਸੂਟ ਸੀਗਾ, ਤੁਸੀਂ ਮੈਚਿੰਗ ਵੀ ਬਣਵਾ ਸਕਦੇ ਹੋ ਤੇ ਆਲ ਓਵਰ ਵੀ ਬਣਵਾ ਸਕਦੇ ਹੋ ਤੇ ਕਿਸੇ ਵੀ ਕਲਰ ਦੇ ਵਿੱਚ ਬਣਵਾ ਸਕਦੇ ਹੋ ਵੈਲਵਟ ਦਾ ਸੂਟ। ਤੇ ਜਿਹੜਾ ਜਰੀ ਦਾ ਕੰਮ ਹੈ ਬਹੁਤ ਸੋਹਣਾ ਲੱਗਦਾ ਜੀ, ਡਾਰਕ ਕਲਰ ਦੇ ਉੱਪਰ ਜਦੋਂ ਆਪਾਂ ਜਰੀ ਦਾ ਕੰਮ ਕਰਦੇ ਹਾਂ। ਤੇ ਇਹ ਮਸ਼ੀਨ ਵਰਕ ਦਾ ਕੰਮ ਹੈਗਾ ਆ, ਬਹੁਤ ਜ਼ਿਆਦਾ ਕੋਸਟਲੀ ਵੀ ਨਹੀਂ ਹੁੰਦੇ ਇਹ ਸੂਟ, ਠੀਕ ਜਿਹੇ ਰੇਟ ਵਿੱਚ ਇਹ ਸੂਟ ਜਿਹੜੇ ਬਣ ਜਾਂਦੇ ਨੇ ਜੀ। ਇਹਨੂੰ ਆਪਾਂ ਨੇ ਪਾਈਪਿੰਗ ਲਗਾ ਕੇ ਸਟਿਚ ਕੀਤਾ ਸੀ। ਇਹ ਵੀ ਆਪਣਾ ਸੂਟ ਬਾਹਰ ਹੀ ਜਾਣਾ ਹੈ ਜੀ। ਇਹ ਹੈਲਦੀ ਨੇ, ਇਸ ਕਰਕੇ ਨਾਪ ਵੱਡਾ ਹੈ ਇਹਨਾਂ ਦਾ। ਇਹ ਜਿਹੜਾ ਆਪਾਂ ਨੇ ਕਲੀਆਂ ਦਾ ਕੰਮ ਕੀਤਾ ਹੋਇਆ ਜੀ, ਇਹ ਵੀ ਤੁਸੀਂ ਵੇਲ ਪਵਾ ਸਕਦੇ ਹੋ। ਦੇਖੋ ਬਹੁਤ ਪਿਆਰਾ ਇਹ ਡਿਜ਼ਾਈਨ ਹੈਗਾ ਤੇ ਇਹ ਵੀ ਜਰੀ ਦਾ ਕੰਮ ਆਏਗਾ। ਇਹਦਾ ਬਾਜੂ ਦਾ ਵੀ ਸੇਮ ਕੰਮ ਰਹੇਗਾ ਜੀ। ਇਹ ਵੀ ਤੁਸੀਂ ਕੰਮ ਜਿਹੜਾ ਆਪਣੀ ਸ਼ਰਟ ਦੇ ਉੱਪਰ ਕਰਵਾ ਸਕਦੇ ਹੋ। ਇਹਦੇ ਨਾਲ ਆਪਾਂ ਨੇ ਕੀਤਾ ਹੋਇਆ ਜੀ ਪਲਾਜ਼ੋ ਸਟਿਚ ਖੁੱਲੇ ਵਾਲਾ। ਇਹਦੇ ਨਾਲ ਰੱਖਿਆ ਹੋਇਆ ਜੀ ਚਨੌਨ ਦਾ ਦੁਪੱਟਾ, ਨਾਲ ਲਗਾਇਆ ਹੋਇਆ ਗੋਲਡਨ ਕਲਰ ਦਾ ਗੋਟਾ। ਇਹ ਰੈੱਡ ਵੈਲਵਟ ਦਾ ਸੂਟ ਹੈ ਜੀ, ਤੁਸੀਂ ਕਿਸੇ ਵੀ ਕਲਰ ਦੇ ਵਿੱਚ ਬਣਵਾ ਸਕਦੇ ਹੋ। ਸਟਿਚਿੰਗ ਕਰਵਾ ਕੇ ਵੀ ਤੁਸੀਂ ਸੂਟ ਲੈ ਸਕਦੇ ਹੋ ਤੇ ਅਨਸਟਿਚ ਵੀ ਤੁਸੀਂ ਮੰਗਵਾ ਸਕਦੇ ਹੋ। ਇਹ ਆਪਾਂ ਬਹੁਤ ਡਿਜ਼ਾਈਨ ਬਣਾ ਚੁੱਕੇ ਹਾਂ, ਬਹੁਤ ਕਲਰ ਦੇ ਵਿੱਚ ਬਣਾ ਚੁੱਕੇ ਹਾਂ। ਤੇ ਆਪਾਂ ਬਲੈਕ ਦੇ ਵਿੱਚ ਬਣਾਇਆ ਜੀ, ਹੁਣ ਸ਼ਿਮਰ ਦੇ ਵਿੱਚ। ਇਹ ਬਹੁਤ ਪਿਆਰਾ ਦਿੱਤਾ ਤੁਸੀਂ ਇਸ ਡਿਜ਼ਾਈਨ ਨੂੰ। ਚਾਕਾਂ ਦਾ ਕੰਮ ਰਹੇਗਾ ਜੀ ਫਰੰਟ ਔਰ ਬੈਕ, ਫਰੰਟ ਔਰ ਬੈਕ ਸੇਮ ਕੰਮ ਰਹੇਗਾ। ਨੈਕ ਇਹਦਾ ਆਪਾਂ ਨੇ ਇਸ ਤਰ੍ਹਾਂ ਡਿਜ਼ਾਈਨ ਕੀਤਾ ਹੋਇਆ। ਬਾਜੂ ਦਾ ਕੰਮ ਵੀ ਇਹਦੇ ਨਾਲ ਦਾ ਹੀ ਰਹੇਗਾ ਜੀ ਸੇਮ।
ਇਹ ਵੀ ਜਰੀ ਦਾ ਕੰਮ ਕੀਤਾ ਹੋਇਆ, ਥ੍ਰੈਡ ਨਹੀਂ ਇਹਦੇ ਵਿੱਚ ਯੂਜ਼ ਕੀਤਾ ਆਪਾਂ ਨੇ। ਫਰੰਟ ਔਰ ਬੈਕ ਇਹਦਾ ਸੇਮ ਕੰਮ ਰਹੇਗਾ ਜੀ। ਤੁਸੀਂ ਫੋਰ ਸਾਈਡ ਘੇਰੇ ਦੇ ਵਿੱਚ ਵੀ ਕਰਵਾ ਸਕਦੇ ਹੋ ਤੇ ਬੂਟੀਆਂ ਵੀ ਪਵਾ ਸਕਦੇ ਹੋ ਜੀ ਵਿੱਚ ਵਿੱਚ। ਇਹਦੇ ਨਾਲ ਕੀਤੀ ਹੋਈ ਹੈ ਸਲਵਾਰ ਸਟਿਚ। ਇਹ ਵੀ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਬਣਵਾ ਸਕਦੇ ਹੋ, ਕਿਉਂਕਿ ਇਹ ਆਪਾਂ ਨੇ ਵਾਈਟ ਲੈ ਕੇ ਡਾਈ ਕਰਵਾਇਆ। ਜੇ ਕਈ ਵਾਰੀ ਕੋਈ ਕਲਰ ਨਹੀਂ ਮਿਲਦਾ, ਫਿਰ ਆਪਾਂ ਡਾਈ ਕਰਵਾ ਲੈਂਦੇ ਹਾਂ। ਇਹਦੇ ਨਾਲ ਕੀਤਾ ਹੋਇਆ ਜੀ ਸ਼ਿਮਰ ਦਾ ਦੁਪੱਟਾ, ਨਾਲ ਲਗਾਈ ਹੋਈ ਆਪਣੇ ਗੋਲਡਨ ਕਲਰ ਦੀ ਲੈਸ। ਬਹੁਤ ਸੋਹਣੇ ਸੂਟ ਰੈਡੀ ਹੋਏ ਨੇ। ਬਾਕੀ ਤੁਸੀਂ ਦੱਸਿਓ ਤੁਹਾਨੂੰ ਕਿਵੇਂ ਦੇ ਲੱਗੇ। ਉਮੀਦ ਕਰਦੇ ਹਾਂ ਜੀ ਤੁਹਾਨੂੰ ਸੂਟ ਪਸੰਦ ਆਏ ਹੋਣਗੇ। ਜੇ ਤੁਹਾਡਾ ਕੋਈ ਆਪਣਾ ਡਿਜ਼ਾਈਨ ਹੈਗਾ, ਤੁਸੀਂ ਆਪਣੇ ਡਿਜ਼ਾਈਨ ਦਾ ਵੀ ਸੂਟ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ, ਮਿਲਦੇ ਹਾਂ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।